ਪੰਜਾਬ ਦੇ ਸਮੂਹ ਨਿਵਾਸੀਓ, ਕੱਲ੍ਹ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਉਹਦੇ ਵਿੱਚ ਸ਼ਾਮਲ ਹੋਈਆਂ। ਚਾਰ ਚਿੰਤਾਵਾਂ ਜਿਹੜੀਆਂ ਪੰਜਾਬ ਦੀਆਂ, ਮਸਲੇ ਤੇ ਹੋਰ ਵੀ ਬਹੁਤ ਨੇ ਪੰਜਾਬ ਦੇ, ਪਰ ਉਹਨਾਂ ਵਿੱਚੋਂ ਚਾਰ ਬਾਰੇ ਬਹੁਤ ਗੰਭੀਰ ਚਿੰਤਾ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਨੇ ਜ਼ਾਹਰ ਕੀਤੀ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਲੈਂਡ ਪੂਲਿੰਗ ਦਾ ਹੋ ਰਿਹਾ ਆ ਸਾਰੇ ਪੰਜਾਬ ਦੇ ਵਿੱਚ, ਉਹਦੇ ਖਿਲਾਫ ਲੋਕਾਂ ਨੂੰ ਚੇਤਨ ਕਰਨ ਲਈ ਤੇ ਰਾਜਨੀਤਿਕ ਪਾਰਟੀਆਂ ਦਾ ਕੀ ਸਟੈਂਡ ਆ। ਪਾਣੀਆਂ ਦੇ ਮਸਲੇ ਦੇ ਉੱਤੇ ਬਹੁਤ ਵੱਡੀ ਚਿੰਤਾ ਆ ਕਿ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਜਾ ਰਿਹਾ, ਉਹਦੇ ਤੇ ਉਸ ਚਿੰਤਾ ਨੂੰ ਜ਼ਾਹਰ ਕਰਦਿਆਂ ਉਹਨਾਂ ਪਾਰਟੀਆਂ ਦੇ ਸਟੈਂਡ ਤੇ ਪਾਰਟੀਆਂ ਦੀ ਆਉਣ ਵਾਲੇ ਸਮੇਂ 'ਚ ਕੀ ਕਰਨਾ, ਉਹਦੇ ਬਾਰੇ ਵਿਚਾਰ ਚਰਚਾ ਹੋਵੇ। ਤੇ ਤੀਸਰਾ ਮੁੱਦਾ ਵੀ ਇਸ ਵੇਲੇ ਸਾਡੀ ਜਿਹੜੀ ਖੇਤੀ ਆ, ਪਹਿਲਾਂ ਹੀ ਘਾਟੇ ਦੇ ਵਿੱਚ ਆ, ਤੇ ਜਿਹੜਾ ਅਮਰੀਕਾ ਨਾਲ, ਨਿਊਜ਼ੀਲੈਂਡ ਨਾਲ ਤੇ ਹੋਰਨਾਂ ਮੁਲਕਾਂ ਨਾਲ ਫ੍ਰੀ ਟ੍ਰੇਡ ਦਾ ਜਿਹੜਾ ਸਮਝੌਤਾ ਹੋ ਰਿਹਾ, ਉਹਦੇ ਨਾਲ ਸਾਡੀ ਖੇਤੀ ਦੇ ਉੱਤੇ ਬਹੁਤ ਵੱਡਾ ਹਮਲਾ ਹੋਣਾ, ਸਾਡੇ ਪੋਲਟਰੀ ਦੇ ਉੱਤੇ ਬਹੁਤ ਵੱਡਾ ਹੋਣਾ, ਡੇਅਰੀ ਦੇ ਉੱਤੇ ਬਹੁਤ ਵੱਡਾ ਹਮਲਾ ਹੋਣਾ, ਉਹਦੇ ਤੋਂ ਸੁਚੇਤ ਕੀਤਾ ਗਿਆ। ਤੇ ਤੀਸਰਾ, ਇਹਦੇ ਤੋਂ ਅਗਲਾ ਜਿਹੜਾ ਮੁੱਦਾ ਸੀ, ਉਹ ਸੀ ਜਿਹੜੀ ਸਾਡੀ ਸਹਿਕਾਰਤਾ ਲਹਿਰ ਆ, ਉਹਦਾ ਪੂਰੀ ਤਰ੍ਹਾਂ ਭੋਗ ਜਿਹੜਾ ਵਾ ਸਾਡੇ ਹਾਕਮਾਂ ਨੇ ਪਾ ਦਿੱਤਾ। ਇਹ ਚਾਰ ਚੀਜ਼ਾਂ ਨੂੰ ਜੋੜ ਕੇ ਸਾਰੀਆਂ ਪਾਰਟੀਆਂ ਨੇ ਉੱਥੇ ਆਪੋ ਆਪਣੇ ਜਿਹੜੇ ਵਿਚਾਰ ਰੱਖੇ ਆ। ਮੈਂ ਸਮਝਦਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ ਜਿਹੜੀ ਦਿੱਲੀ ਦੇ ਬਾਰਡਰਾਂ ਉੱਤੇ ਜਿਹੜਾ ਅੰਦੋਲਨ ਚੱਲਿਆ ਸੀ, ਉਹਦੇ ਵਿੱਚੋਂ ਜਿਹੜੀ ਚੇਤਨਾ ਪੈਦਾ ਹੋਈ ਸੀ, ਉਹ ਚੇਤਨਾ ਦਾ ਪ੍ਰਗਟਾਵਾ ਆ ਤੇ ਉਹਦੇ ਵਿੱਚੋਂ ਜਿਹੜੀਆਂ ਚਿੰਤਾਵਾਂ ਨਿਕਲਦੀਆਂ, ਉਹਨਾਂ ਨੂੰ ਜ਼ਾਹਰ ਕੀਤਾ ਗਿਆ ਕੱਲ੍ਹ ਦੀ ਮੀਟਿੰਗ ਦੇ ਵਿੱਚ, ਜਿਹਦੇ ਵਿੱਚ ਕਾਰਪੋਰੇਟ ਏਜੰਡਾ ਜਿਹੜਾ ਆ, ਜਿਹੜਾ ਸਾਰਾ ਕੁਝ ਖੋਹ ਕੇ ਕਾਰਪੋਰੇਟ ਦੇ ਹਵਾਲੇ ਕਰਨਾ, ਜਿਹਦੇ ਖਿਲਾਫ ਜਿਹੜੇ ਤਿੰਨ ਕਾਨੂੰਨ ਜਿਹੜੇ ਆ, ਜਿਨ੍ਹਾਂ ਦੇ ਹੱਕ ਦੇ ਵਿੱਚ ਲਿਆਂਦੇ ਗਏ ਸੀ ਤੇ ਕਿਸਾਨਾਂ ਦੇ ਵਿਰੋਧ ਦੇ ਵਿੱਚ ਆਏ ਸੀ, ਉਹਨਾਂ ਨੂੰ ਰੱਦ ਕਰਾਉਣ ਦਾ ਜਿਹੜਾ ਅੰਦੋਲਨ ਚੱਲਿਆ ਸੀ, ਉਹਨੇ ਇੱਕ ਚੇਤਨਾ ਪੈਦਾ ਕੀਤੀ। ਉਹਦਾ ਪ੍ਰਗਟਾਵਾ ਕੱਲ੍ਹ ਦੀ ਮੀਟਿੰਗ ਦੇ ਵਿੱਚ ਵੀ ਆ। ਇਸ ਕਰਕੇ ਇਹਨੂੰ ਹੋਰ ਗੰਭੀਰਤਾ ਨਾਲ ਰਾਜਨੀਤਿਕ ਪਾਰਟੀਆਂ ਲੈਣ, ਇਹ ਬੜਾ ਜ਼ਰੂਰੀ ਆ। ਰਾਜਨੀਤਿਕ ਪਾਰਟੀਆਂ ਦੇ ਸਾਹਮਣੇ ਇਸ ਵੇਲੇ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਸਾਡਾ ਜਿਹੜਾ ਵਿਚਰਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮੈਂ ਪਹਿਲੇ ਮੁੱਦੇ ਤੇ ਆਉਣਾ, ਜਿਹੜੀ ਲੈਂਡ ਪੂਲਿੰਗ ਨੀਤੀ ਆ, ਆਪਾਂ ਸਮਝਦੇ ਹਾਂ ਕਿ ਸਾਡਾ ਦੇਸ਼ ਕਿਸੇ ਵੇਲੇ ਠੂਠਾ ਲੈ ਕੇ ਅਮਰੀਕਾ ਕੋਲ, ਦੂਸਰੇ ਦੇਸ਼ਾਂ ਕੋਲ ਅਨਾਜ ਮੰਗਣ ਲਈ ਜਾਂਦਾ ਸੀ ਤੇ ਸਾਡੇ ਪੰਜਾਬ ਨੇ ਖਾਸ ਤੌਰ ਤੇ ਉਹਦੇ ਵਿੱਚ ਵੱਡਾ ਰੋਲ ਅਦਾ ਕੀਤਾ ਸੀ। ਜਿਹੜੀ ਹਰੀ ਕ੍ਰਾਂਤੀ ਆਈ, ਜਿਹਦੇ ਨਾਲ ਹਿੰਦੁਸਤਾਨ ਦੀ ਜਿਹੜੀ ਅਨਾਜ ਦੀ ਥੋੜ ਆ, ਉਹਨੂੰ ਪੂਰਾ ਕੀਤਾ ਗਿਆ। ਅੱਜ ਵੀ ਅਸੀਂ ਤੇਲ ਦੇ ਖੇਤਰ ਦੇ ਵਿੱਚ, ਦਾਲਾਂ ਦੇ ਖੇਤਰ ਦੇ ਵਿੱਚ ਪਿੱਛੇ ਆ। ਇਸ ਕਰਕੇ ਸਾਨੂੰ ਆਤਮ ਨਿਰਭਰ ਰਹਿਣ ਲਈ, ਸਿਰ ਉੱਚਾ ਕਰਕੇ ਜਿਊਣ ਲਈ ਸਾਨੂੰ ਆਪਣੇ ਜਿਹੜੇ ਅਨਾਜ ਦੇ ਸੋਮੇ ਆ, ਉਹ ਖਤਮ ਨਹੀਂ ਕਰਨੇ ਚਾਹੀਦੇ। ਤੇ ਮੈਂ ਸਮਝਦਾ ਕਿ ਜਿਹੜਾ ਪੰਜਾਬ ਦੀ ਜ਼ਮੀਨ ਆ, ਪਹਿਲਾਂ ਹੀ ਬਹੁਤ ਥੋੜ੍ਹਾ, ਪੰਜਾਬ ਦੇ ਵਿੱਚ ਬਹੁਤ ਥੋੜ੍ਹੀ ਜ਼ਮੀਨ ਆ। 105 ਲੱਖ ਏਕੜ ਜ਼ਮੀਨ ਦਾ ਸਾਰਾ ਜਿਹੜਾ ਏਰੀਆ ਆ ਪੰਜਾਬ ਦੇ ਕੋਲ ਆ, ਤੇ ਉਹਦੇ ਵਿੱਚੋਂ ਵੀ ਇਸ ਵੇਲੇ 3 ਲੱਖ ਏਕੜ ਤੋਂ ਵਧੇਰੇ ਜ਼ਮੀਨ ਜਿਹੜੀ ਆ ਉਹ ਪਿਛਲੇ ਵੱਖ-ਵੱਖ ਕਾਰਜਾਂ ਲਈ ਐਕਵਾਇਰ ਕਰਕੇ ਜਿਹੜੀ ਆ ਉਹ ਵੱਖ-ਵੱਖ ਥਾਵਾਂ ਤੇ ਆ ਗਈ ਆ। ਤੇ ਸਰਕਾਰ ਦੀ ਐਕਵਾਇਰ ਕਰਨ ਦੀ ਨੀਤੀ ਤੋਂ ਇਲਾਵਾ ਜਿਹੜੀ ਬਹੁਤ ਸਾਰੀਆਂ ਕਲੋਨੀਆਂ ਤੇ ਬਹੁਤ ਸਾਰਾ ਜਿਹੜਾ ਲੈਂਡ ਮਾਫੀਆ, ਉਹਨੇ ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਖਰੀਦ ਕੇ ਜਿਹੜੀ ਉਹ ਵਲ ਕੇ ਉਹਨੂੰ ਰੱਖਿਆ ਹੋਇਆ, ਜਿੱਥੇ ਉਹ ਉਪਜਾਊ ਕਿਸ ਥਾਂ ਤੋਂ ਬਦਲ ਕੇ ਜਿਹੜੀ ਆ ਉਹ ਵਿਹਲੀ ਪਈ ਜ਼ਮੀਨ ਆ, ਉਹ ਵੀ ਆ। ਇਹਦੇ ਤੋਂ ਇਲਾਵਾ ਜਿੱਥੇ ਜਿੱਥੇ ਸਰਕਾਰ ਨੇ ਪਹਿਲਾਂ ਐਕਵਾਇਰ ਕੀਤੀ ਆ, ਮੈਂ ਯਾਦ ਕਰਾਉਣਾ ਚਾਹੁੰਦਾ, ਸਾਡੇ ਏਰੀਏ ਦੇ ਵਿੱਚ ਗੋਇੰਦਵਾਲ ਸਾਹਿਬ ਜਿਹੜਾ ਬੜਾ ਪਵਿੱਤਰ ਸਥਾਨ ਆ, ਜਿਹਨੂੰ ਸਿੱਖੀ ਦਾ ਧੁਰਾ ਕਿਹਾ ਜਾਂਦਾ, ਉਹ ਉੱਥੇ ਇੰਡਸਟਰੀ ਨੂੰ ਵਿਕਸਿਤ ਕਰਨ ਲਈ 80 ਦੇ ਦੌਰ ਦੇ ਵਿੱਚ ਜਿਹੜੀ ਆ ਉਹ ਜ਼ਮੀਨ ਐਕਵਾਇਰ ਕੀਤੀ ਸੀ। ਤੇ ਅੱਜ ਵੀ ਜਾ ਕੇ ਵੇਖਿਆ ਜਾ ਸਕਦਾ, ਨਾ ਤੇ ਉਸ ਕਿਸਮ ਦੀ ਇੰਡਸਟਰੀ ਆ ਉੱਥੇ, ਤੇ ਅਜੇ ਵੀ ਉਹ ਖੇਤ ਵਿਹਲੇ ਜਿਨ੍ਹਾਂ ਦੇ ਵਿੱਚ ਅੱਕ ਉੱਗੇ ਹੋਏ ਆ, ਉਹ ਜਿਹੜੇ ਆ ਸਾਹਮਣੇ ਦਿਸ ਰਹੇ ਆ। ਇਸੇ ਤਰੀਕੇ ਦੇ ਨਾਲ ਸਾਰੇ ਸ਼ਹਿਰਾਂ ਦੇ ਵਿੱਚ ਚੱਲ ਜਾਈਏ, ਤੁਹਾਨੂੰ ਵੱਖ-ਵੱਖ ਥਾਵਾਂ ਦੇ ਉੱਤੇ ਜ਼ਮੀਨ ਮਿਲ ਜੂਗੀ। ਤੇ ਇਹਦੇ ਖਿਲਾਫ, ਜ਼ਮੀਨ ਐਕਵਾਇਰ ਕਰਨ ਦੀ ਨੀਤੀ ਦੇ ਖਿਲਾਫ ਸਮੁੱਚੇ ਦੇਸ਼ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ, ਜਿਹਦੇ ਵਿੱਚੋਂ 2013 ਦਾ ਐਕਟ ਆਇਆ ਸੀ, ਜਿਹੜਾ ਸਮਾਜਿਕ ਪ੍ਰਭਾਵ, ਜਿਹੜੇ ਲੋਕਾਂ ਦੇ ਉਹਨਾਂ ਦੀ ਇੱਛਾ ਵੀ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ, ਉਹਨਾਂ ਪਿੰਡਾਂ ਦੀ, ਪੰਚਾਇਤਾਂ ਦੀ ਜਿਹੜੀ ਪ੍ਰਵਾਨਗੀ ਆ, ਉਹ ਸਾਰਾ ਕੁਝ ਨਾਲ ਜੋੜਿਆ ਗਿਆ ਸੀ ਤੇ ਉਹਦਾ ਜਿਹੜਾ ਮੁਆਵਜ਼ਾ ਵੀ ਯੋਗ ਦਿੱਤਾ ਜਾਂਦਾ ਸੀ। ਪਰ ਜਿਹੜੀ ਲੈਂਡ ਪੂਲਿੰਗ ਨੀਤੀ ਸ਼ੁਰੂ ਤੇ ਅਕਾਲੀ ਦਲ ਨੇ ਕੀਤੀ, ਪਰ ਉਹਦੇ ਤੋਂ ਬਾਅਦ 'ਚ ਘੁੰਮਦੀ ਘੁਮਾਉਂਦੀ ਜਿਹੜੀ ਆਮ ਆਦਮੀ ਪਾਰਟੀ ਨੇ ਅੱਜ ਜਿਹੜੀ ਸਾਹਮਣੇ ਲਿਆਂਦੀ ਆ, ਉਹਦੇ ਵਿੱਚ ਕਿਸਾਨ ਕੋਲੋਂ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਖੋਹ ਲਈਆਂ ਗਈਆਂ। ਅੱਜ ਨਾ ਉਹਨਾਂ ਦੀ ਇੱਛਾ ਜਾਣੀ ਗਈ ਆ, ਉਹਨਾਂ ਦੇ ਐਫੀਡੇਵਿਟ ਅੱਜ ਕਿਸਾਨ ਦੇ ਰਹੇ ਆ, ਲੋਕ ਦੇ ਰਹੇ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਪਰ ਉਹਨਾਂ ਦੀ ਧੱਕੇ ਨਾਲ ਨੋਟੀਫਿਕੇਸ਼ਨ ਕਰਕੇ ਉਹਨਾਂ ਦੀ ਉਹਦੇ ਉੱਤੇ ਰੋਕਾਂ ਲਾ ਦਿੱਤੀਆਂ ਗਈਆਂ। ਨਾ ਉਹ ਕਰਜ਼ਾ ਲੈ ਸਕਦੇ ਆ, ਨਾ ਉਹ ਆਪਣਾ ਹੋਰ ਕਾਰੋਬਾਰ ਕਰ ਸਕਦੇ ਆ। ਅੱਜ ਉਹ ਦਰਜਨਾਂ ਪਿੰਡਾਂ ਨੂੰ ਜਿਹੜਾ ਵਾ ਉਹ ਸਹਿਮ ਦੇ ਛਾਏ ਥੱਲੇ ਲੈ ਆਂਦਾ ਗਿਆ। ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਇਹ ਲੈਂਡ ਪੂਲਿੰਗ ਦਾ ਮਸਲਾ ਆ, ਇਹ ਤੇ ਰਾਜਨੀਤਿਕ ਧਿਰਾਂ ਨੂੰ ਔਰ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਚੇਤਨ ਹੋ ਕੇ ਇਹਦਾ ਜਿਹੜਾ ਡਟਵਾਂ ਵਿਰੋਧ ਕਰਨਾ ਚਾਹੀਦਾ, ਇਸ ਨੀਤੀ ਨੂੰ ਰੱਦ ਕਰਾਉਣਾ ਚਾਹੀਦਾ। ਦੂਸਰਾ ਮਸਲਾ ਪਾਣੀਆਂ ਦਾ ਆ। ਪਾਣੀਆਂ ਦੇ ਮੁੱਦੇ ਦੇ ਉੱਤੇ ਗੰਭੀਰ ਚਰਚਾ ਹੋਈ ਆ। ਅਸੀਂ ਸਮਝਦੇ ਹਾਂ, ਪਾਰਟੀ ਵੱਲੋਂ ਅਸੀਂ ਉੱਥੇ ਵੀ ਵਿਚਾਰ ਰੱਖੇ ਆ ਕਿ ਪਾਣੀ ਇਸ ਵੇਲੇ ਬਹੁਤ ਹੀ ਅਹਿਮ ਆ ਪਾਣੀ ਤੋਂ ਬਿਨਾਂ ਜੀਵਨ ਬਾਰੇ ਸੋਚਿਆ ਨਹੀਂ ਜਾ ਸਕਦਾ ਤੇ ਖੇਤੀ ਆਪਣੀ ਕਿੱਥੋਂ ਹੋ ਜਾਊਗੀ, ਆਪਣਾ ਡੇਅਰੀ ਕਿੱਥੋਂ ਬਚ ਜਾਊਗੀ, ਅਸੀਂ ਮੱਝਾਂ ਡੰਗਰ ਕਿੱਥੋਂ ਪਾਲ ਲਾਂਗੇ ਜੇ ਪਾਣੀ ਨਾ ਹੋਇਆ ਤੇ। ਇਸ ਕਰਕੇ ਪਾਣੀ ਬਾਰੇ ਚਿੰਤਾ ਇੱਕ ਤੇ ਇਕੱਲਾ ਕਿਸਾਨੀ ਦਾ ਮਸਲਾ ਨਹੀਂ, ਇਹ ਸਮੁੱਚੇ ਜੀਵਨ ਲਈ ਪੰਜਾਬ ਦੇ ਲੋਕਾਂ ਦਾ ਪਾਣੀ ਦਾ ਮਸਲਾ ਆ। ਤੇ ਉਹ ਪਾਣੀ ਸਾਨੂੰ ਤਿੰਨ ਤਰ੍ਹਾਂ ਕੁਦਰਤ ਨੇ ਦਿੱਤਾ ਸੀ। ਇੱਕ ਸੀ ਸਾਨੂੰ ਦਰਿਆਵਾਂ ਦੇ ਰੂਪ ਦੇ ਵਿੱਚ, ਜਿਹੜਾ ਅਸੀਂ ਭਾਰਤ ਪਾਕਿਸਤਾਨ ਦੀ ਵੰਡ ਤੋਂ ਬਾਅਦ 'ਚ ਵੀ ਜਿਹੜੇ ਸਾਡੇ ਤਿੰਨ ਦਰਿਆ ਸਾਡੇ ਹਿੱਸੇ ਆਏ ਸੀ, ਉਹਨਾਂ ਦੇ ਪਾਣੀ ਨੂੰ ਵਰਤਣ ਦਾ ਸਵਾਲ ਸੀ। ਉਹਦੇ ਵਿੱਚ ਜਿਹੜੀ ਵੰਡ ਸੀ, ਉਹ ਵੀ ਸਾਨੂੰ ਪਤਾ ਕੇਂਦਰ ਸਰਕਾਰ ਨੇ ਬੜੀ ਕਾਣੀ ਵੰਡ ਕੀਤੀ, ਜਿਹਦੇ ਨਾਲ ਪੰਜਾਬ ਦਾ ਜਿਹੜਾ ਰਿਪੇਰੀਅਨ ਅਸੂਲ ਆ, ਉਹਦੀ ਉਲੰਘਣਾ ਹੋ ਕੇ ਜਿਹੜਾ ਵਾ ਉਹ ਪਾਣੀ ਦਾ ਸਮਝੌਤੇ ਉਸ ਰੂਪ ਦੇ ਵਿੱਚ ਨਹੀਂ ਹੋਏ, ਉਸ ਰੂਪ ਦੇ ਵਿੱਚ ਪੰਜਾਬ ਨੂੰ ਪਾਣੀ ਨਹੀਂ ਦਿੱਤਾ ਗਿਆ। ਦੂਸਰਾ ਸੋਮਾ ਸਾਡੇ ਕੋਲ ਧਰਤੀ ਹੇਠਲਾ ਪਾਣੀ ਆ, ਸਾਡੇ ਕੋਲ ਫਸਲੀ ਚੱਕਰ ਅਜਿਹਾ ਲਿਆਂਦਾ ਗਿਆ ਜਿਹਦੇ ਨਾਲ ਅਸੀਂ ਪਾਣੀ ਦੇ ਉਸ ਸੋਮੇ ਨੂੰ ਬਹੁਤ ਖਤਰਨਾਕ ਹੱਦ ਤੱਕਰ ਖਤਮ ਕਰ ਲਿਆ। ਆਉਣ ਵਾਲੇ ਸਮੇਂ 'ਚ ਜੇ ਇਹਨੂੰ ਫੇਰ ਰੀਚਾਰਜ ਨਾ ਕੀਤਾ ਗਿਆ ਜਾਂ ਇਹਦੇ ਵੱਲ ਧਿਆਨ ਨਾ ਦਿੱਤਾ ਗਿਆ ਤੇ ਇਹ ਜਿਹੜੀ ਧਰਤੀ ਤੇ ਪੰਜਾਬ ਇਹ ਜਿਹੜਾ ਬੰਜਰ ਹੋ ਜਾਊਗਾ। ਇਸ ਕਰਕੇ ਉਸ ਪਾਣੀ ਦੇ ਸੋਮੇ ਨੂੰ ਬਚਾਉਣਾ ਅੱਜ ਪਹਿਲਾ ਕਦਮ ਆ। ਦੂਸਰਾ ਕਦਮ ਆ, ਤੀਸਰੀ ਗੱਲ ਆ, ਸਾਡੇ ਕੋਲ ਕੁਦਰਤ ਸਾਨੂੰ ਬਾਰਿਸ਼ ਦੇ ਰੂਪ ਦੇ ਵਿੱਚ, ਵਰਖਾ ਦੇ ਰੂਪ ਦੇ ਵਿੱਚ ਸਾਨੂੰ ਪਾਣੀ ਦਿੰਦੀ ਆ ਹਰ ਸਾਲ, ਪਰ ਉਸ ਪਾਣੀ ਨੂੰ ਸਾਂਭਣ ਦਾ ਸਾਡੀਆਂ ਸਰਕਾਰਾਂ ਨੇ, ਭਾਵੇਂ ਜਿਹਦੀ ਮਰਜ਼ੀ ਸਰਕਾਰ ਆਈ ਆ, ਉਹ ਕਿਸੇ ਦੀ ਵੀ ਸਰਕਾਰ ਰਹੀ ਹੋਵੇ, ਅੱਜ ਤੱਕ ਯਤਨ ਨਹੀਂ ਕੀਤਾ ਗਿਆ। ਇੱਕ ਯਤਨ ਹੋਇਆ ਸੀ ਜਦੋਂ ਪੰਜਾਬ ਦੇ ਵਿੱਚ ਸੇਮ ਪੈਂਦੀ ਸੀ, ਉਸ ਵੇਲੇ ਸੇਮ ਨਾਲੇ ਕੱਢੇ ਗਏ ਸੀ। ਉਹਨਾਂ ਸੇਮ ਨਾਲਿਆਂ ਨੂੰ ਅੱਜ ਤੱਕਰ ਮੁੜ ਕੇ ਸਰਕਾਰ ਨੇ ਵੀ ਕੋਈ ਇਹਨੂੰ ਪਾਣੀ ਰੋਕਣ ਦਾ ਪ੍ਰਬੰਧ ਕੀਤਾ ਜਾਵੇ, ਇੱਥੇ ਕੋਈ ਰੀਚਾਰਜ ਪੁਆਇੰਟ ਲਾਏ ਜਾਣ, ਕੋਈ ਪਾਣੀ ਨੂੰ ਸਾਂਭਣ ਦਾ ਪ੍ਰਬੰਧ ਹੋਵੇ, ਉਹ ਕੋਈ ਨਹੀਂ ਕੀਤਾ ਗਿਆ। ਇਸ ਕਰਕੇ ਇੱਕ ਤੇ ਅਸੀਂ ਕਹਿੰਦੇ ਹਾਂ ਵੀ ਸਮੁੱਚੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਨੂੰ ਪਾਣੀ ਦੇ ਮੁੱਦੇ ਦੇ ਉੱਤੇ ਜਿਹੜਾ ਵੀ ਕੇਂਦਰ ਦੇ ਖਿਲਾਫ ਜਿਹੜਾ ਸਟੈਂਡ ਕੱਲ੍ਹ ਵੀ ਪਾਸ ਕੀਤਾ, ਉਹਦੇ ਅਸੀਂ ਡਟ ਕੇ ਖੜ੍ਹੇ ਹਾਂ, ਉਹਦੇ ਲਈ ਲੜਨਾ ਚਾਹੀਦਾ, ਲੜਾਈ ਦੇ ਮੈਦਾਨ ਵਿੱਚ ਆਉਣਾ ਚਾਹੀਦਾ। ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਇਹ ਸਮੁੱਚੇ ਪੰਜਾਬੀਆਂ ਦਾ ਮਸਲਾ ਆ। ਇਸ ਕਰਕੇ ਉਸ ਪਾਣੀ ਦੇ ਜਿਹੜੀਆਂ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਸਾਡੇ ਨਹਿਰੀ ਪ੍ਰਬੰਧ ਟੁੱਟੇ ਪਏ ਆ, ਉਹਨਾਂ 'ਚ ਜਿਹੜੇ ਮੁਲਾਜ਼ਮ ਰੱਖਦੇ ਸਾਂ ਉਹਨਾਂ ਦੀ ਭਰਤੀ ਬੰਦ ਆ, ਇਸ ਕਰਕੇ ਉਹਨਾਂ ਦਾ ਰੱਖ ਰਖਾਓ ਖਤਮ ਹੋ ਗਿਆ। ਉਹ ਸਾਡਾ ਨਹਿਰੀ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਬਰਬਾਦ ਹੁੰਦਾ ਜਾ ਰਿਹਾ। ਜੇ ਉਹ ਬਰਬਾਦ ਹੁੰਦਾ ਰਿਹਾ, ਅਸੀਂ ਧਰਤੀ ਹੇਠਲੇ ਪਾਣੀ ਤੇ ਨਿਰਭਰ ਰਵਾਂਗੇ ਤੇ ਉਹਦੇ ਨਾਲ ਸਾਡੇ ਸੋਮੇ ਫੇਰ ਮੁੱਕਦੇ ਜਾਣਗੇ। ਇਸ ਕਰਕੇ ਉਸ ਪਾਣੀ ਨੂੰ ਬਚਾਉਣਾ, ਉਹਨਾਂ ਪਾਣੀਆਂ ਨੂੰ ਵਰਤਣਾ। ਹਰਿਆਣੇ ਨਾਲ ਸਾਡੀ ਲੜਾਈ ਇਸ ਕਰਕੇ ਅੱਜ ਹੋ ਰਹੀ ਆ ਕਿ ਅਸੀਂ ਵਾਧੂ ਪਾਣੀ ਜਿਹੜਾ ਵਰਤਦੇ ਨਹੀਂ ਰਹੇ, ਉਹ ਹਰਿਆਣੇ ਨੂੰ ਜਾਂਦਾ ਰਿਹਾ। ਅੱਜ ਵੀ ਮਾਝੇ ਦਾ 8300 ਕਿਊਸਕ ਪਾਣੀ ਆ ਨਹਿਰਾਂ ਦਾ, ਉਹਦੇ ਵਿੱਚੋਂ 5000 ਕਿਊਸਕ ਤੋਂ ਵੱਧ ਪਾਣੀ ਜਿਹੜਾ ਉਹ ਬਿਆਸ ਦਰਿਆ ਰਾਹੀਂ ਅਸੀਂ ਬਿਨਾਂ ਮੰਗੇ ਰਾਜਸਥਾਨ ਨੂੰ ਦੇ ਰਹੇ ਹਾਂ। ਇਸ ਕਰਕੇ ਉਸ ਪਾਣੀ ਬਾਰੇ ਚਿੰਤਾ ਸਾਨੂੰ ਸਭ ਤੋਂ ਪਹਿਲਾਂ ਚਾਹੀਦੀ ਆ ਕਿ ਅਸੀਂ ਪਾਣੀ ਦੇ ਸੋਮਿਆਂ ਨੂੰ ਬਚਾ ਸਕੀਏ, ਤਾਂ ਕਿ ਉਹ ਸੋਮੇ ਸਾਡੇ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਆਉਣ ਵਾਲੀਆਂ ਨਸਲਾਂ ਲਈ ਸਾਡਾ ਜਿਹੜਾ ਪਾਣੀ ਦਾ ਸਰੋਤ ਆ ਉਹ ਬਚਿਆ ਰਵੇ। ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਤੇ ਤੀਸਰਾ ਮੁੱਦਾ ਆ ਕਿ ਜਿਹੜਾ ਇਸ ਵੇਲੇ ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ ਉਸ ਨੀਤੀ ਤੇ ਚੱਲ ਰਹੀ ਆ ਜਿਹਦੇ ਵਿੱਚ ਪੰਜਾਬ ਦਾ ਵਿਕਾਸ ਸਾਹਮਣੇ ਨਹੀਂ, ਜਿਹਦੇ ਵਿੱਚ ਦੇਸ਼ ਦਾ ਵਿਕਾਸ ਸਾਹਮਣੇ ਨਹੀਂ। ਸਾਡੀ ਇੰਡਸਟਰੀ ਡਿਵੈਲਪ ਹੋਵੇ, ਸਾਡੀ ਡੇਅਰੀ ਡਿਵੈਲਪ ਹੋਵੇ, ਸਾਡੇ ਛੋਟੇ ਧੰਦੇ ਡਿਵੈਲਪ ਹੋਣ, ਉਹਦੇ ਵਾਲੇ ਪਾਸੇ ਧਿਆਨ ਨਹੀਂ ਗਾ। ਅੱਜ ਆ ਕਿ ਬਾਹਰੋਂ ਪੈਸਾ ਆਵੇ, ਬਾਹਰਲੀਆਂ ਕੰਪਨੀਆਂ ਜਿਨ੍ਹਾਂ ਨੂੰ ਸਾਡੇ ਦੇਸ਼ ਭਗਤਾਂ ਨੇ, ਗਦਰੀ ਬਾਬਿਆਂ ਨੇ ਬਾਹਰ ਕੱਢਿਆ ਸੀ, ਅੱਜ ਉਹਨਾਂ ਨੂੰ ਸੱਦੇ ਦਿੱਤੇ ਜਾ ਰਹੇ ਆ, ਉਹਨਾਂ ਦਾ ਪੈਸੇ ਲਵਾਉਣ ਦੀ ਗੱਲ ਕੀਤੀ ਜਾ ਰਹੀ ਆ ਤੇ ਸਾਡੇ ਕਾਰੋਬਾਰ ਬੰਦ ਹੋ ਰਹੇ ਆ। ਸਾਡੇ 'ਚ ਬੇਰੁਜ਼ਗਾਰੀ ਨੌਜਵਾਨ ਦੇ ਸਾਹਮਣੇ ਆ, ਕੋਈ ਕਾਰੋਬਾਰ ਨਹੀਂ ਦਿਸਦਾ। ਇਸ ਕਰਕੇ ਅੱਜ ਜਿਹੜੇ ਸਮਝੌਤੇ ਹੋ ਰਹੇ ਆ, ਉਹਦਾ ਦੇਸ਼ ਨੂੰ ਨਹੀਂ ਦੱਸਿਆ ਜਾ ਰਿਹਾ ਵੀ ਅਸੀਂ ਕਿਹਦੇ ਹਿੱਤ ਦੇ ਵਿੱਚ ਕਿਹੜਾ ਸਮਝੌਤਾ ਕਰਨ ਜਾ ਰਹੇ ਆ। ਉਹ ਅਮਰੀਕਾ ਨੂੰ ਤੇ ਪਤਾ ਆ, ਬਾਹਰਲੇ ਮੁਲਕਾਂ ਨੂੰ ਤੇ ਪਤਾ ਆ, ਕੰਪਨੀਆਂ ਨੂੰ ਪਤਾ ਆ, ਕਾਰਪੋਰੇਟ ਘਰਾਣਿਆਂ ਨੂੰ ਪਤਾ ਆ, ਪਰ ਦੇਸ਼ ਦੇ ਲੋਕਾਂ ਨੂੰ ਪਤਾ ਨਹੀਂਗਾ, ਜਿਨ੍ਹਾਂ ਦੀਆਂ ਵੋਟਾਂ ਲੈ ਕੇ ਸਾਡੇ ਹਾਕਮ ਸੱਤਾ ਦੇ ਵਿੱਚ ਆ, ਉਹਨਾਂ ਨੂੰ ਕੋਈ ਜਵਾਬਦੇਹੀ ਨਹੀਂ। ਇਸ ਕਰਕੇ ਉਹ ਸਮਝੌਤੇ ਜਿਹੜੇ ਆ, ਅਸੀਂ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਜਿਹਦੇ ਨਾਲ ਕਿਸਾਨੀ ਜਿਹੜੀ ਸਾਡਾ ਜੀਵਨ ਆਧਾਰ ਆ, ਇਸ ਵੇਲੇ ਵੀ ਖੇਤੀ ਜਿਹੜੀ ਆ ਜਿਹਦੇ ਉੱਤੇ ਸਾਡਾ ਦੇਸ਼ ਵਸ ਰਿਹਾ ਆ, ਜਿਹਨੇ ਕਰੋਨਾ ਵੇਲੇ ਵੀ ਸਾਨੂੰ ਬਚਾਇਆ। ਇਸ ਕਰਕੇ ਅਸੀਂ ਉਸ ਜਿਹੜੀ ਨੀਤੀ ਆ ਉਹਦਾ ਡਟਵਾਂ ਵਿਰੋਧ ਕਰਾਂਗੇ ਔਰ ਲਗਾਤਾਰ ਲੜਾਂਗੇ। ਇਹਦੇ ਖਿਲਾਫ ਅਸੀਂ ਜਿਹੜੀ ਆ ਉਹ ਲੜਾਈ ਲੜਾਂਗੇ। ਚੌਥਾ ਆ ਸਹਿਕਾਰਤਾ ਲਹਿਰ। ਅਸੀਂ ਸਮਝਦੇ ਹਾਂ ਵੀ ਕੋਆਪਰੇਟਿਵ ਸੁਸਾਇਟੀਆਂ ਤੇ ਸਾਡਾ ਜਿਹੜਾ ਸਾਂਝਾ ਰੂਪ ਦੇ ਵਿੱਚ ਅਸੀਂ ਛੋਟੇ ਫਾਰਮਾਂ ਤੀਕਰ ਵੀ ਭਾਵੇਂ ਜਾਈਏ, ਸਾਡੇ ਛੋਟੇ ਛੋਟੇ ਕਾਰੋਬਾਰ ਜਿਹੜੇ ਅਸੀਂ ਕਰ ਸਕਦੇ ਹਾਂ, ਸਾਡੀ ਡੇਅਰੀ ਡਿਵੈਲਪ ਹੋ ਸਕਦੀ ਸੀ, ਸਾਡੇ ਡੇਅਰੀ ਦੇ ਉਤਪਾਦ ਅਸੀਂ ਸਾਰੀ ਦੁਨੀਆ ਦੇ ਵਿੱਚ ਵੇਚ ਸਕਦੇ ਸਾਂ, ਸਾਡਾ ਮਾਰਕਫੈੱਡ ਆ, ਸਾਡੀ ਬਾਕੀ ਚੀਜ਼ਾਂ ਆ, ਉਹਨਾਂ ਚੀਜ਼ਾਂ ਰਾਹੀਂ ਅਸੀਂ ਸਹਿਕਾਰੀ ਮਿੱਲਾਂ ਲਾ ਕੇ ਜਿਵੇਂ ਆਪਣੀ ਜਿਹੜੀ ਖੇਤੀ ਆ ਉਹਨੂੰ ਡਿਵੈਲਪ ਕਰ ਸਕਦੇ ਹਾਂ। ਮਿੱਲਾਂ ਨਾਲ ਸਾਡਾ ਗੰਨਾ ਜਿਹੜਾ ਵਾ ਉਹਦੀ ਫਸਲੀ ਵਿਭਿੰਨਤਾ ਲਿਆ ਸਕਦੇ ਸਾਂ। ਕਪਾਹ ਸਾਡੀ ਜਿਹੜੀ ਸਪਿਨ ਫੈਡ ਤੇ ਬਾਕੀ ਰਾਹੀਂ ਜਿਹੜੀ ਉਹ ਜਿਹੜੀ ਅਸੀਂ ਕਰਦੇ ਸੀ, ਉਹ ਸਾਰਾ ਢਾਂਚਾ ਜਿਹੜਾ ਆ ਪਿਛਲੇ ਸਮੇਂ 'ਚ ਸਰਕਾਰਾਂ ਦੀ ਨੀਤੀ ਕਰਕੇ, ਸਰਕਾਰ ਲੋਕਾਂ ਨੂੰ ਰੁਜ਼ਗਾਰ ਦੇਣਾ, ਲੋਕਾਂ ਦੇ ਸਾਂਝੇ ਧੰਦੇ ਡਿਵੈਲਪ ਕਰਨੇ, ਉਹ ਤੋਂ ਜਿਹੜੀ ਨੀਤੀ ਬਦਲੀ ਗਈ ਆ, ਸਿਰਫ ਕਾਰਪੋਰੇਟ ਹੀ ਧੰਦੇ ਚਲਾਉਣ ਤੇ ਸਾਰਾ ਕੁਝ ਕਰਨ, ਉਹਦੇ ਲਈ ਜਿਹੜੀਆਂ ਵੀ ਇਹਦੇ ਉੱਤੇ ਅਫਸਰਸ਼ਾਹੀ ਆ, ਉਹਨੇ ਇਹਨੂੰ ਮਾਰਨ ਦਾ ਕੰਮ ਕੀਤਾ। ਸਾਡੇ ਜਿਵੇਂ ਬਿਜਲੀ ਬੋਰਡ ਨੂੰ ਤੋੜਨ ਦੀਆਂ ਸਿਫਾਰਸ਼ਾਂ ਸਾਨੂੰ ਅਮਰੀਕਾ ਵਾਲੇ ਦਿੰਦੇ ਆ, ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਉਹਨੂੰ ਵਰਲਡ ਬੈਂਕ ਦੇ ਬੰਦੇ ਆ ਕੇ ਦੱਸਦੇ ਆ ਕਿਵੇਂ ਬਰਬਾਦ ਕਰਨਾ। ਇਸ ਕਰਕੇ ਸਾਡੇ ਮਹਿਕਮੇ ਵੀ ਇਦਾਂ ਦੇ ਬਣਾ ਦਿੱਤੇ ਗਏ ਜਿਹੜੇ ਇਸ ਰੂਪ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਗਏ। ਇਹਦੇ ਵਿੱਚ ਭ੍ਰਿਸ਼ਟਾਚਾਰ ਵੱਡੀ ਪੱਧਰ ਦੇ ਉੱਤੇ ਆਇਆ। ਇਹ ਸਹਿਕਾਰਤਾ ਲਹਿਰ ਨੂੰ ਬਚਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਜਿਹਦੇ ਨਾਲ ਅਸੀਂ ਆਪਣੇ ਲੋਕਾਂ ਨੂੰ ਰੁਜ਼ਗਾਰ ਵੀ ਦੇ ਸਕਦੇ ਹਾਂ, ਛੋਟੀ ਕਿਸਾਨੀ ਨੂੰ ਬਚਾ ਵੀ ਸਕਦੇ ਹਾਂ, ਅਸੀਂ ਖੇਤੀ ਨੂੰ ਵੀ ਬਚਾ ਸਕਦੇ ਹਾਂ ਤੇ ਨਾਲ ਦੀ ਨਾਲ ਅਸੀਂ ਦੁਨੀਆ ਦੇ ਵਿੱਚ ਵੀ ਸਾਡਾ ਜਿਹੜਾ ਪੰਜਾਬ ਆ, ਉਹ ਆਪਣੇ ਜਿਹੜੇ ਉਤਪਾਦ ਆ, ਉਹ ਖੇਤੀ ਆਧਾਰਿਤ ਸਨਅਤਾਂ ਲਾ ਕੇ ਵੀ ਉਹ ਪਹੁੰਚਾ ਸਕਦਾ, ਜੇ ਕਿਤੇ ਇੱਧਰ ਧਿਆਨ ਦਿੱਤਾ ਜਾਵੇ। ਤੇ ਇਹਦੇ ਲਈ ਨਾਲ ਸੁਸਾਇਟੀਆਂ ਤੋਂ ਸਾਡੇ ਗਰੀਬ ਲੋਕਾਂ ਨੂੰ ਉਹਦੇ ਵਿੱਚ ਹਿੱਸੇਦਾਰੀ ਮਿਲੇ, ਸਾਡੇ ਕਿਸਾਨਾਂ ਨੂੰ ਹਿੱਸੇਦਾਰੀ ਮਿਲੇ, ਲੋਕਾਂ ਦੀ ਹਿੱਸੇਦਾਰੀ ਉਹਦੇ ਵਿੱਚ ਹੋਵੇ, ਜਿਹੜੀ ਹਿੱਸੇਦਾਰੀ ਦੇ ਨਾਲ ਜਿਹੜਾ ਉਹਦਾ ਪ੍ਰਬੰਧ ਆ ਉਹ ਇਹ ਚਲਾ ਸਕਣ, ਉਹਨੂੰ ਜਮਹੂਰੀ ਤਰੀਕੇ ਦੇ ਨਾਲ ਚਲਾਇਆ ਜਾਵੇ ਤਾਂ ਬਚ ਸਕਦਾ। ਅਫਸਰਸ਼ਾਹੀ ਦੇ ਉਸ ਪ੍ਰਭਾਵ ਤੋਂ ਤੇ ਗਲਤ ਫੈਸਲਿਆਂ ਤੋਂ ਮੁਕਤ ਕੀਤਾ ਜਾਵੇ ਤੇ ਪੰਜਾਬ ਦੇ ਹਿੱਤਾਂ ਮੁਤਾਬਕ, ਦੇਸ਼ ਦੇ ਹਿੱਤਾਂ ਮੁਤਾਬਕ ਸੋਚ ਕੇ ਇਸ ਸਹਿਕਾਰਤਾ ਲਹਿਰ ਨੂੰ ਤਗੜਿਆਂ ਕੀਤਾ ਜਾਵੇ, ਅਸੀਂ ਇਹਦੇ ਹੱਕ ਦੇ ਵਿੱਚ ਆ। ਤੇ ਮੈਂ ਇਸ ਸੰਦੇਸ਼ ਰਾਹੀਂ, ਇਸ ਸੁਨੇਹੇ ਰਾਹੀਂ ਮੈਂ ਸਾਰੇ ਪੰਜਾਬੀਆਂ ਨੂੰ ਜਿੱਥੇ ਕਹਿਣਾ ਚਾਹੁੰਦਾ, ਉੱਥੇ ਪਾਰਟੀ ਦੇ ਸਾਰੇ ਕਾਰਕੁਨਾਂ ਨੂੰ, ਪਾਰਟੀ ਦੇ ਸਾਰੇ ਵਰਕਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਆ, ਇਹ ਚਾਰੇ ਮੁੱਦੇ ਆ, ਇਹਨਾਂ ਦੇ ਨਾਲ ਹੋਰ ਵੀ ਨਸ਼ਿਆਂ ਦਾ ਮੁੱਦਾ ਆ, ਸਾਡੇ ਖਣਨ ਦਾ ਮੁੱਦਾ ਆ, ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਲੜਨ ਦੀ ਲੋੜ ਆ। ਪਰ ਇਹ ਚਾਰ ਮੁੱਦੇ ਇਦਾਂ ਦੇ ਆ ਜਿਹੜੇ ਪੰਜਾਬ ਦੇ ਭਵਿੱਖ ਨੂੰ ਤੈਅ ਕਰਦੇ ਆ। ਜੇ ਉੱਤੇ ਨਾ ਲੜੇ ਤੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਅਗਾੜੀ ਸ਼ਰਮਸਾਰ ਹੋਵਾਂਗੇ। ਇਸ ਕਰਕੇ ਮੇਰੀ ਬੇਨਤੀ ਆ ਵੀ ਆਓ, ਇਹਨਾਂ ਮੁੱਦਿਆਂ ਦੇ ਉੱਤੇ ਰਾਜਨੀਤਿਕ ਤੌਰ ਦੇ ਉੱਤੇ ਰਾਜਨੀਤਿਕ ਪਾਰਟੀਆਂ ਦਾ ਫਰਜ਼ ਬਣਦਾ, ਉਹ ਮੈਦਾਨ ਦੇ ਵਿੱਚ ਆਉਣ ਤੇ ਲੜਨ, ਤੇ ਅਸੀਂ ਵੀ ਇਹਦੇ ਵਿੱਚ ਆਗੂ ਰੋਲ ਅਦਾ ਕਰਾਂਗੇ, ਲਗਾਤਾਰ ਇਹਦੇ ਤੇ ਲੜਾਂਗੇ। ਇਹਨਾਂ ਬੇਨਤੀਆਂ ਨਾਲ ਸਾਰੇ ਪਾਰਟੀ ਵਰਕਰਾਂ ਨੂੰ 26 ਤਰੀਕ ਨੂੰ ਅਸੀਂ ਮੀਟਿੰਗ ਬੁਲਾਈ ਆ। 26 ਤਰੀਕ ਨੂੰ ਅਸੀਂ ਨਵੇਂ ਜਿਹੜਾ ਅੰਦੋਲਨ ਆ, ਨਵੀਂ ਸੰਘਰਸ਼ ਆ ਤੇ ਨਵੇਂ ਰੂਪ ਦੇ ਵਿੱਚ ਕਿਵੇਂ ਜਾਣਾ, ਉੱਦਾਂ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਇਹ ਜ਼ਮੀਨ ਖੋਹੀ ਜਾ ਰਹੀ ਆ, ਉੱਥੇ ਉੱਥੇ ਸਾਡੇ ਕਾਰਕੁਨ ਲੱਗੇ ਹੋਏ ਆ ਵੱਖ-ਵੱਖ ਫਰੰਟਾਂ ਦੇ ਉੱਤੇ, ਤੇ ਅਸੀਂ ਪੂਰੀ ਤਰ੍ਹਾਂ ਪਾਰਟੀ 'ਚ ਵਿਚਾਰ ਕਰਕੇ ਆਉਣ ਵਾਲੇ ਸਮੇਂ 'ਚ ਇਹਦੇ ਤੇ ਸੰਘਰਸ਼ ਲਾਮਬੰਦ ਕਰਾਂਗੇ। ਬਹੁਤ ਬਹੁਤ ਧੰਨਵਾਦ।